ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ 328 ਪਾਵਨ ਸਰੂਪਾਂ ਨੂੰ ਲੈ ਕੇ ਇੱਕ FIR police ਵੱਲੋਂ ਦਰਜ ਕੀਤੀ ਗਈ ਸੀ, ਤਾਂ ਉਸ ਤੋਂ ਬਾਅਦ ਜਿੱਥੇ ਇਸ FIR ਦਾ ਵਿਰੋਧ ਵੀ ਕੀਤਾ ਜਾ ਰਿਹਾ, ਦੂਜੇ ਬੰਨੇ ਪੁਲਿਸ ਦੀ ਇਨਵੈਸਟੀਗੇਸ਼ਨ ਵੀ ਲਗਾਤਾਰ ਵੱਧਦੀ ਜਾ ਰਹੀ ਹੈ। ਤਾਂ ਹੁਣ ਸਿੱਟ ਦੇ ਮੁਖੀ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ ਕਿ ਆਖਿਰਕਾਰ ਇਸ ਦੇ ਵਿੱਚ ਜਿਹੜੀ ਇੱਕ ਗ੍ਰਿਫਤਾਰੀ ਹੋਈ ਹੈ ਔਰ ਉਸ ਗ੍ਰਿਫਤਾਰੀ ਤੋਂ ਬਾਅਦ ਕੀ ਤੱਥ ਸਾਹਮਣੇ ਆਏ ਨੇ, ਕਿ ਕੀ ਹੋਰ ਲੋਕਾਂ ਦੀ ਸ਼ਮੂਲੀਅਤ ਹੈ। ਸਾਡੇ ਨਾਲ ਗੁਰਪ੍ਰੀਤ ਸਿੰਘ ਭੁੱਲਰ ਮੌਜੂਦ ਨੇ। ਸਰ, ਕੀ ਡਿਟੇਲਸ ਨੇ ਅੱਜ ਤੱਕਨ, FIR ਤੋਂ ਬਾਅਦ ਦੀ ਅੱਜ ਤੱਕਨ ਕੀ ਡਿਟੇਲਸ ਨੇ, ਸੰਗਤ ਜਾਣਨਾ ਚਾਹੁੰਦੀ ਹੈ।
ਦੇਖੋ, FIR 7 ਦਸੰਬਰ ਨੂੰ ਦਰਜ ਹੋਈ ਸੀ। ਉਸ ਤੋਂ ਬਾਅਦ SIT form ਕੀਤੀ ਗਈ ਹੈ। ਸਾਡੇ AIG Jagatpreet ਉਹਨੂੰ ਹੈੱਡ ਕਰ ਰਹੇ ਨੇ। ਉਹਦੇ ਤਹਿਤ ਬਹੁਤ ਸਾਰੇ ਵਿਟਨੈਸਸ ਦੇ ਸਟੇਟਮੈਂਟਸ ਰਿਕਾਰਡ ਕੀਤੇ। ਈਵਨ ਈਸ਼ਰ ਸਿੰਘ ਜੋ ਕਮੇਟੀ ਦੇ ਹੈੱਡ ਸੀਗੇ, ਉਹਨਾਂ ਦੀ ਵੀ ਸਟੇਟਮੈਂਟ ਲਈ ਗਈ ਹੈ ਤੇ ਉਸ ਤੋਂ ਅੱਗੇ ਜਿਹੜੀ ਪ੍ਰੋਸੀਡ ਕਰ ਰਹੀ ਹੈ SIT ਜਿਹੜੀ ਆਪਣੀ ਇਨਵੈਸਟੀਗੇਸ਼ਨ ਦੇ ਵਿੱਚ, ਉਹਦੇ 'ਚ ਇੱਕ ਗ੍ਰਿਫਤਾਰੀ ਹੋਈ ਹੈ SS Kohli ਦੀ। ਉਹਨਾਂ ਦੇ ਹੀ is under remand ਤੇ ਉਸ ਤੋਂ ਬਾਅਦ ਹੀ ਸਾਰੀ ਗੱਲ ਜਿਹੜੀ ਹੈ ਸਾਹਮਣੇ ਆਏਗੀ। ਇਨਵੈਸਟੀਗੇਸ਼ਨ ਦੇ ਦੌਰਾਨ ਸਰਚ ਵਾਰੰਟਸ ਹਾਸਲ ਕੀਤੇ ਗਏ ਸੀਗੇ ਸਾਰੇ ਅਕਿਊਜ਼ਡ ਦੇ ਖਿਲਾਫ, ਉਹਨਾਂ ਦੇ ਪ੍ਰੈਮਿਸਿਸ ਬਾਰੇ। ਸੋ ਅੱਜ 15 ਜਗ੍ਹਾ ਇਸ ਟਾਈਮ ਲਗਾਤਾਰ ਸਰਚ ਚੱਲ ਰਹੀ ਹੈ under the supervision of senior officers। ਦੋ ਏਰੀਆਜ਼ ਹੈਗੇ ਚੰਡੀਗੜ੍ਹ ਦੇ ਵਿੱਚ ਲੋਕੇਸ਼ਨਸ, SS Kohli ਦਾ ਆਫਿਸ ਤੇ ਉਹਦਾ ਰੈਜ਼ੀਡੈਂਸ, ਔਰ ਇਸ ਤੋਂ ਇਲਾਵਾ 8 ਲੋਕੇਸ਼ਨਸ ਅੰਮ੍ਰਿਤਸਰ ਸ਼ਹਿਰ 'ਚ ਨੇ, ਇੱਕ ਅੰਮ੍ਰਿਤਸਰ ਰੂਰਲ 'ਚ ਹੈ, ਇੱਕ ਤਰਨਤਾਰਨ, ਰੋਪੜ ਤੇ ਗੁਰਦਾਸਪੁਰ। ਸੋ ਇਹਦੇ 'ਚ ਮੈਂ ਇੰਨਾ ਕਹਿਣਾ ਚਾਹੁੰਦਾ ਕਿ ਬਿਲਕੁਲ ਮੈਰਿਟ ਬੇਸ ਔਰ ਐਵੀਡੈਂਸ ਬੇਸਡ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਜਿਹੜੀ SIT ਹੈ, ਔਰ ਅੱਗੇ ਵੀ ਇਹਨੂੰ ਇਸੇ ਤਰ੍ਹਾਂ ਫਾਈਨਲਾਈਜੇਸ਼ਨ ਵੱਲ ਲੈ ਕੇ ਜਾਏਗਾ। ਜੋ ਵੀ ਐਵੀਡੈਂਸ ਆਏਗੀ, ਜਿਹਦਾ ਵੀ ਕੋਗਨੀਜ਼ੈਂਸ ਲੈਣ ਦੀ ਲੋੜ ਹੈ ਜਾਂ ਕੋਈ ਸਰਚ ਦੇ ਵਿੱਚ ਚੀਜ਼ ਮਿਲਦੀ ਹੈ, ਉਹਨੂੰ ਐਜ਼ ਪਰ ਲਾਅ ਉਹਦੇ ਖਿਲਾਫ ਐਕਸ਼ਨ ਲਿਆ ਜਾਏਗਾ।
ਸਰ, ਪਰ ਕੁਝ ਧਾਰਮਿਕ ਜਿਹੜੇ ਸੰਸਥਾ ਨੇ, ਚਾਹੇ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੇ ਜਾਂ SGPC ਹੈ, ਉਹ ਕਹਿੰਦੇ ਜੀ ਪੁਲਿਸ ਦਾ ਮੈਟਰ ਨਹੀਂ ਬਣਦਾ, ਪੁਲਿਸ ਨੇ ਜਾਣ ਬੁੱਝ ਕੇ ਸਾਡੇ ਕੰਮ ਦੇ ਵਿੱਚ ਦਖਲ ਦਿੱਤਾ।
ਦੇਖੋ, ਮੈਂ ਕਿਸੇ ਬਾਰੇ ਕੋਈ ਕਮੈਂਟ ਨਹੀਂ ਕਰਨਾ ਚਾਹੁੰਦਾ। ਸਾਡਾ ਜਿਹੜਾ ਰੋਲ ਹੈ, that is investigation. Case registered ਹੈ, ਉਹਦੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਪੁਲਿਸ ਵੱਲੋਂ। ਮੈਂ ਦੁਬਾਰਾ ਦੁਹਰਾ ਰਿਹਾ ਕਿ ਬਿਲਕੁਲ ਮੈਰਿਟ ਬੇਸਡ ਔਰ ਐਵੀਡੈਂਸ ਬੇਸਡ ਇਨਵੈਸਟੀਗੇਸ਼ਨ ਹੋਏਗੀ।
ਜੀ ਸਰ, ਇੱਕ ਕਿਉਂਕਿ ਮਾਮਲਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਾਵਨ ਸਰੂਪਾਂ ਨਾਲ ਹੈ, ਇਸ ਕਰਕੇ ਇਸ ਦੇ ਵਿੱਚ ਕਿੰਨੀ ਕੁ ਇਹਤਿਆਤ ਵਰਤਣ ਦੀ ਲੋੜ ਹੈ? ਕਿਉਂਕਿ ਐਜ਼ ਏ ਪੁਲਿਸ ਅਫਸਰ ਇੱਕ ਤਰ੍ਹਾਂ ਦਾ ਅਲੱਗ ਤਰ੍ਹਾਂ ਦਾ ਜੌਬ ਹੈ, ਕਿਉਂਕਿ ਕ੍ਰਿਮੀਨਲਸ ਨੂੰ ਫੜਨਾ ਉਹ ਅਲੱਗ ਹੈ ਤੇ ਇਹਦੇ ਵਿੱਚ ਇਨਵੈਸਟੀਗੇਸ਼ਨ ਅਲੱਗ ਹੈ।
ਦੇਖੋ, ਹਰ ਇਨਵੈਸਟੀਗੇਸ਼ਨ ਡਿਫਰੈਂਟ ਹੁੰਦੀ ਹੈ ਔਰ ਇਹਨੂੰ ਮਰਿਆਦਾ ਨੂੰ ਧਿਆਨ 'ਚ ਰੱਖਦੇ ਹੀ ਸਾਰੀ ਕੰਮ ਜਿਹੜਾ ਇਨਵੈਸਟੀਗੇਸ਼ਨ ਕੀਤੀ ਜਾਏਗੀ। ਜਿੱਥੇ ਜਿਹੋ ਜਿਹੀ ਮਰਿਆਦਾ ਦੀ ਲੋੜ ਹੈ, ਉਹਨੂੰ ਬਿਲਕੁਲ ਪਾਲਣਾ ਕੀਤੀ ਜਾਏਗੀ ਤਾਂ ਕਿ ਕਿਸੇ ਤਰ੍ਹਾਂ ਦੀ ਕੋਈ ਕਿਸੇ ਨੂੰ ਵੀ ਠੇਸ ਨਾ ਪਹੁੰਚੇ।
ਅੱਛਾ, ਇੱਕ ਸਰ ਕਿਹਾ ਜਾ ਰਿਹਾ ਕਿ SGPC ਨੂੰ ਵੀ ਸਮਨ ਕੀਤਾ ਜਾਏਗਾ, ਕਿਉਂਕਿ ਮੇਨ ਜਿਹੜਾ ਪਾਰਟ ਪਲੇ ਉਹ SGPC ਦਾ ਆਉਂਦਾ ਹੈ। ਕੀ SGPC ਨੂੰ ਸਮਨ ਕੀਤਾ ਜਾਏਗਾ?
ਦੇਖੋ, ਇਹ ਗੱਲ ਕਹਿਣੀ ਬਿਲਕੁਲ ਵਾਜਬ ਨਹੀਂ ਮੇਰੇ ਵੱਲੋਂ। ਮੈਂ ਤਾਂ ਤੁਹਾਨੂੰ ਇਹ ਕਹਿ ਰਿਹਾ ਕਿ ਜਿਹੜੀ ਇਨਵੈਸਟੀਗੇਸ਼ਨ ਪ੍ਰੋਗਰੈਸ 'ਚ ਹੈ, ਜਿਵੇਂ ਜਿਵੇਂ ਐਵੀਡੈਂਸ ਜਾਂ ਕੋਈ ਫੈਕਟ ਸਾਡੇ ਸਾਹਮਣੇ ਆਉਣਗੇ, ਕੋਈ ਮਟੀਰੀਅਲ ਆਏਗਾ, ਉਹਦੇ ਮੁਤਾਬਕ ਅਗਲੀ ਉਹਦਾ ਕੋਗਨੀਜ਼ੈਂਸ ਲੈ ਕੇ ਇਨੀ ਫਾਈਨਲਾਈਜੇਸ਼ਨ ਵੱਲ ਅਸੀਂ ਚੱਲਾਂਗੇ।
ਕੀ ਪੈਸੇ ਦੀ ਗੜਬੜੀ ਹੈ ਇਹਦੇ 'ਚ?
ਕੁਝ ਕਹਿਣਾ ਮੇਰੇ ਵੱਲੋਂ ਬਿਲਕੁਲ ਵਾਜਬ ਨਹੀਂ। ਬਹੁਤ ਪ੍ਰੀਲਿਮਿਨਰੀ ਸਟੇਜ ਹੈ ਇਨਵੈਸਟੀਗੇਸ਼ਨ ਦੀ, ਅਜੇ ਇਹਦਾ ਲੰਬਾ ਚੱਲਣੀ ਹੈ ਇਨਵੈਸਟੀਗੇਸ਼ਨ। ਸੋ ਇਹਦੇ ਬਾਰੇ ਕੋਈ ਐਵੇਂ ਮੈਂ ਇਮੀਡੀਏਟ ਕੋਈ ਇਹੋ ਜਿਹੀ ਗੱਲ ਕਹਿ ਦਾਂ ਤਾਂ it will be not proper.
ਅੱਛਾ, ਕੋਹਲੀ ਦੀ ਗ੍ਰਿਫਤਾਰੀ ਕਿੱਡਾ ਕੁ ਵੱਡਾ ਕੀ ਫੈਕਟਰ ਹੈ ਜੀ ਇਸ ਪੂਰੇ ਮਾਮਲੇ ਦੇ ਵਿੱਚ ਅਗਰ ਗੱਲ ਕੀਤੀ ਜਾਵੇ?
ਦੇਖੋ, ਜੋ ਅਕਿਊਜ਼ਡ ਨੇ ਉਹਨਾਂ ਨੂੰ ਅਲਟੀਮੇਟਲੀ ਕਾਨੂੰਨ ਨੂੰ ਫੇਸ ਕਰਨਾ ਹੀ ਹੁੰਦਾ ਹੈ ਔਰ ਉਹਨਾਂ ਦੇ ਰੋਲ ਬਾਰੇ ਜਿਹੜਾ ਬੜਾ ਕਲੀਅਰਲੀ ਈਸ਼ਰ ਸਿੰਘ ਰਿਪੋਰਟ 'ਚ ਦੱਸਿਆ ਹੀ ਗਿਆ ਕਿ ਜਿਸ ਚੀਜ਼ ਵਾਸਤੇ ਹਾਇਰ ਕੀਤਾ ਗਿਆ ਸੀ, ਉਹਨਾਂ ਨੇ ਉਸ ਗੱਲ ਨੂੰ ਨਹੀਂ ਕੀਤਾ ਪੂਰਾ, ਤਾਂ ਹੀ ਇਹ ਐਡਾ ਵੱਡਾ ਜਿਹੜੀ ਇਲੀਗੈਲਿਟੀ ਉੱਥੇ ਹੋਈ ਹੈ। ਤਾਂ ਉਹਨੂੰ ਅਸੀਂ ਪ੍ਰੋਪਰਲੀ ਇਨਵੈਸਟੀਗੇਟ ਕਰ ਰਹੇ ਹਾਂ ਐਂਡ ਇਹ ਪਾਰਟ ਆਫ the investigation ਹੈ ਜੋ ਆਮ ਕੇਸਾਂ 'ਚ ਵੀ ਕੀਤੀ ਜਾਂਦੀ ਹੈ।
ਅੱਛਾ, ਇੱਕ ਸਵਾਲ ਖੜੇ ਹੋ ਰਹੇ ਨੇ ਕਿ ਕਿਆ ਈਸ਼ਰ ਸਿੰਘ ਦੀ ਰਿਪੋਰਟ 'ਚ ਇਹ ਕਿਹਾ ਗਿਆ ਕਿ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ? ਇਸ ਨੂੰ ਲੈ ਕੇ ਬਹੁਤ ਸਵਾਲ ਖੜੇ ਹੋਏ ਨੇ।
ਦੇਖੋ, ਇਹ ਮੈਂ ਇਸ ਬਾਰੇ ਕੋਈ ਕਮੈਂਟ ਨਹੀਂ ਕਰਨਾ ਚਾਹੁੰਦਾ because matter ਸਬ ਜੁਡਿਸ ਇੱਕ ਤਰ੍ਹਾਂ ਨਾਲ ਹੋ ਜਾਂਦਾ ਜਦੋਂ FIR ਦਰਜ ਹੋ ਜਾਂਦੀ ਹੈ ਤੇ ਇਹ ਲੀਗਲ ਮੈਟਰ ਬਣ ਗਿਆ। ਸੋ ਇਹਦੇ ਬਾਰੇ ਸਾਡਾ ਜਿਹੜਾ ਰੋਲ ਹੈ, ਸਾਡਾ ਜੋ ਸਾਨੂੰ ਪੁਲਿਸ ਅਫਸਰ ਦਾ ਇੱਕ ਪ੍ਰਸਕ੍ਰਾਈਬਡ ਰੋਲ ਹੁੰਦਾ ਐਜ਼ ਪਰ ਲਾਅ, ਉਹ ਹੈ ਇਨਵੈਸਟੀਗੇਸ਼ਨ ਕਰਨਾ and we are doing it on merit. ਜਿਹੜੀ ਸਾਡੀ SIT ਦੇ ਹੈੱਡ ਨੇ ਤੇ ਬਾਕੀ ਮੈਂਬਰਸ ਨੇ, ਬੜੇ ਕੰਪੀਟੈਂਟ ਆਫੀਸਰਸ ਨੇ, ਉਹ ਸਾਰਾ ਇਹਨੂੰ ਵਧੀਆ ਤਰੀਕੇ ਨਾਲ ਐਜ਼ ਪਰ ਲਾਅ ਕਰ ਰਹੇ।
ਕਿ ਲੋੜ ਪੈਣ ਤੇ ਇਹਦੇ ਵਿੱਚ ਹੋਰ ਵੀ ਬੰਦਿਆਂ ਦੀ ਸ਼ਮੂਲੀਅਤ ਕੀਤੀ ਜਾ ਸਕਦੀ ਹੈ ਅਗਰ ਪੁਲਿਸ ਨੂੰ ਲੋੜ ਪੈਂਦੀ ਹੈ ਤੇ?
ਦੇਖੋ, ਇਨਵੈਸਟੀਗੇਸ਼ਨ ਇੱਕ ਇੱਦਾਂ ਦੀ ਚੀਜ਼ ਹੈ, ਉਹਦੇ ਵਿੱਚ ਕੋਈ ਵੀ ਫੈਕਟਸ ਆਉਂਦਾ ਹੈ, ਕੋਈ ਐਵੀਡੈਂਸ ਆਉਂਦੀ ਹੈ, ਕੋਈ ਵੀ ਚੀਜ਼ਾਂ ਹੁੰਦੀਆਂ, ਉਹਨੂੰ ਆਪਾਂ ਉਹਦਾ ਕੋਗਨੀਜ਼ੈਂਸ ਲੈਣਾ ਹੁੰਦਾ ਹੈ ਤੇ ਉਹਦੇ ਤੇ ਜੋ ਇੱਕ ਪੁਲਿਸ ਅਫਸਰ ਬਾਉਂਡ ਹੁੰਦਾ ਕਿ ਜੋ ਕਾਨੂੰਨ ਦੀ ਕੋਗਨੀਜ਼ੈਂਸ ਲੈਣੀ ਹੈ, ਉੱਥੇ ਲੈਣੀ ਹੀ ਪਏਗੀ ਜੀ।
ਕੀ ਹੋਰ ਵੀ ਏਜੰਸੀਆਂ ਦੀ ਮਦਦ ਲਿੱਤੀ ਜਾ ਸਕਦੀ, ਕਿਉਂਕਿ ਫਾਈਨੈਂਸ਼ੀਅਲ ਕ੍ਰਾਈਮ ਇਹਦੇ ਵਿੱਚ ਇਨਵੋਲਵ ਹੈ?
ਦੇਖੋ, ਉਹ ਸਾਰੀ ਏਜੰਸੀ ਕਿਸੇ ਦੀ ਲੋੜ ਨਹੀਂ ਹੈ। ਪੰਜਾਬ ਪੁਲਿਸ ਪੂਰੀ ਤਰ੍ਹਾਂ ਕੰਪੀਟੈਂਟ ਹੈ ਔਰ SIT ਬੜੀ ਕੰਪੀਟੈਂਟ ਅਫਸਰਸ ਦੀ ਬਣੀ ਹੈ। ਫਾਈਨੈਂਸ਼ੀਅਲ ਹੈਲਪ ਵਾਸਤੇ ਸਾਡੇ ਕੋਲ ਬਹੁਤ ਸੋਹਣੇ ਬੰਦੇ ਸਾਡੇ ਕੋਲ ਹੈਗੇ, ਸਾਡੇ BOI ਦੇ ਵਿੱਚ ਫਾਈਨੈਂਸ਼ੀਅਲ ਐਡਵਾਈਜ਼ਰਸ, ਉਹਨਾਂ ਦੀ ਲੋੜ ਪਏਗੀ ਤਾਂ ਨਾਲ ਲਵਾਂਗੇ ਅਸੀਂ।
ਕਿੰਨੇ ਕੁ ਸਾਲ ਦਾ ਜਿਹੜਾ ਖਾਕਾ ਹੈ ਉਹ ਸੁਰਜੀਤ ਸਿੰਘ ਕੋਹਲੀ ਦਾ ਜਿਹੜਾ ਉਹਦੇ ਤੇ ਪੁਲਿਸ ਵਾਚ ਕਰ ਰਹੀ ਹੈ?
ਦੇਖੋ, ਅਜੇ ਮੈਂ ਇਸ ਬਾਰੇ ਕੋਈ ਕਮੈਂਟ ਨਹੀਂ ਕਰਨਾ ਚਾਹੁੰਦਾ। ਬੜੇ ਹੀ is under remand, Ajay investigation ਚੱਲ ਰਹੀ ਹੈ, ਪੁੱਛਗਿੱਛ ਚੱਲ ਰਹੀ ਹੈ, ਸਰਚ ਚੱਲ ਰਹੀ ਹੈ, ਉਸ ਤੋਂ ਬਾਅਦ ਹੀ ਸਾਰੀਆਂ ਗੱਲਾਂ ਸਾਹਮਣੇ ਆਉਣ।
ਪੁਲਿਸ ਦੀ ਜਿਹੜੀ ਇਨਵੈਸਟੀਗੇਸ਼ਨ 'ਚ ਉਹ ਸਾਥ ਦੇ ਰਹੇ ਆ ਸੁਰਜੀਤ ਕੋਹਲੀ?
ਸਾਨੂੰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ, ਅਸੀਂ ਕੰਪੀਟੈਂਟ ਆ ਔਰ ਬੜਾ ਮੈਰਿਟ ਬੇਸ ਤੇ, ਜਿਵੇਂ ਮੈਂ ਤੁਹਾਨੂੰ ਦੁਬਾਰਾ ਦੁਹਰਾ ਰਿਹਾ, ਐਵੀਡੈਂਸ ਬੇਸਡ ਇਹਨੂੰ ਇਨਵੈਸਟੀਗੇਸ਼ਨ ਨੂੰ ਅਸੀਂ ਕੈਰੀ ਫਾਰਵਰਡ ਕਰਾਂਗੇ।
ਇੱਕ ਲੋਕਾਂ ਨੂੰ ਕੀ ਅਪੀਲ, ਕਿਉਂਕਿ ਇਸ ਨੂੰ ਲੈ ਕੇ ਬਹੁਤ ਸਾਰੇ ਇੱਕ ਤਰ੍ਹਾਂ ਦੇ ਰਿਊਮਰਸ ਵੀ ਉੱਡਦੇ ਨੇ, ਕਿਸੇ ਵੇਲੇ ਕੋਈ ਵਿਅਕਤੀ ਬਿਆਨ ਵੀ ਦੇ ਦਿੰਦਾ, ਔਰ ਪੁਲਿਸ ਵੱਲੋਂ ਇੱਕ ਮੈਸੇਜ ਤੁਸੀਂ ਕਨਵੇ ਕਰਨਾ ਚਾਹੋ ਤਾਂ ਕਿ ਲੋਕਾਂ ਤੱਕ ਪਹੁੰਚ ਸਕੇ, ਕਿਉਂਕਿ ਇੱਕ ਕਾਫੀ ਧਾਰਮਿਕ ਔਰ ਮਰਿਆਦਾ ਨਾਲ ਜੁੜਿਆ ਮਾਮਲਾ।
ਦੇਖੋ, ਅਸੀਂ ਸਾਰੇ ਧਾਰਮਿਕ ਮਰਿਆਦਾ ਨੂੰ ਪੂਰੀ ਤਰ੍ਹਾਂ ਸਮਰਪਿਤ ਹਾਂ ਔਰ ਜਿਹੜਾ ਸਾਡਾ ਰੋਲ ਐਜ਼ ਪੁਲਿਸ, ਉਹ ਕਾਨੂੰਨ ਦੇ ਪ੍ਰਸਕ੍ਰਾਈਬਡ ਰੂਲ ਦੇ ਮੁਤਾਬਕ ਹੀ, merit based, evidence based, factually correct ਜੋ ਚੀਜ਼ ਹੈ, ਉਹਦੇ ਮੁਤਾਬਕ ਇਨਵੈਸਟੀਗੇਸ਼ਨ ਪ੍ਰੋਗਰੈਸ ਕਰੇਗੀ।
ਇੱਕ ਕਾਮਯਾਬ ਇਨਵੈਸਟੀਗੇਸ਼ਨ ਦੇ ਤੌਰ ਤੇ ਇਸ ਨੂੰ ਦੇਖਿਆ ਜਾਏਗਾ ਜੀ, ਇਸ ਕੇਸ ਨੂੰ?
ਕਿਉਂ ਨਹੀਂ ਜੀ, ਕਿਉਂਕਿ ਅਸੀਂ ਸਾਰੇ ਹੀ ਬੜੇ ਕੰਪੀਟੈਂਟ ਆਫੀਸਰਸ ਇਹਦੇ ਵਿੱਚ ਲੱਗੇ ਨੇ, ਐਸਆਈਟੀ ਦੇ ਹੈੱਡ ਤੇ ਸਾਰੇ ਮੈਂਬਰਸ। ਉਹ ਮੈਨੂੰ I am very sure ਕਿ ਬਿਲਕੁਲ ਜਿਵੇਂ ਮੈਂ ਤੁਹਾਨੂੰ ਪਹਿਲਾਂ ਕਿਹਾ, ਮੈਰਿਟ ਬੇਸਡ, ਐਵੀਡੈਂਸ ਬੇਸਡ ਔਰ ਫੈਕਚੁਅਲੀ ਕਰੈਕਟ ਚੀਜ਼ ਜਿਹੜੀ ਆ, ਉਹ ਰਿਕਾਰਡ ਤੇ ਲਿਆਂਦੀ ਹੈ।
ਕਿਉਂਕਿ ਦੁਨੀਆ ਭਰ ਦੇ ਪੰਜਾਬੀਆਂ ਦੀ ਨਜ਼ਰ ਇਸ ਕੇਸ ਤੇ ਹੈ ਕਿ ਸੰਗਤ ਨੂੰ ਇਨਸਾਫ ਮਿਲਣਾ ਚਾਹੀਦਾ, ਔਰ ਕੀ ਇਨਸਾਫ ਪੰਜਾਬ ਪੁਲਿਸ ਦਵਾਏਗੀ ਇਹਦੇ 'ਚ?
ਪੂਰਾ 100% ਜੀ, ਇਨਵੈਸਟੀਗੇਸ਼ਨ ਬਿਲਕੁਲ ਫੇਅਰ, ਇੰਪਾਰਸ਼ਲ ਤੇ ਬੜੀ ਐਜ਼ ਪਰ ਲਾਅ ਕੀਤੀ ਜਾਏਗੀ ਔਰ ਸੋ that ਜੋ ਵੀ ਸਾਡੇ ਕੋਲ ਐਵੀਡੈਂਸ ਆਉਂਦੀ ਹੈ, ਕਿਸੇ ਨੂੰ ਅਸੀਂ ਸਪੇਅਰ ਨਹੀਂ ਕਰਾਂਗੇ।
ਤਾਂ ਬਿਲਕੁਲ, ਤੋਂ ਇਹ ਸਭ ਤੋਂ ਵੱਡਾ ਜਿਹੜਾ ਅਪਡੇਟ ਇਸ ਮਾਮਲੇ 'ਚ ਆਇਆ ਕਿ ਪੁਲਿਸ ਵੱਲੋਂ ਖਾਸ ਤੌਰ ਦੇ ਉੱਤੇ ਲੋਕਾਂ ਨੂੰ ਕਿਹਾ ਗਿਆ ਕਿ ਇਸ ਮਾਮਲੇ 'ਚ ਪ੍ਰੋਪਰ ਇਨਵੈਸਟੀਗੇਸ਼ਨ ਕੀਤੀ ਜਾਏਗੀ ਔਰ ਜੋ ਵੀ ਭੂਮਿਕਾ ਕਿਸੇ ਦੀ ਪਾਈ ਜਾਏਗੀ ਤੇ ਉਸ ਨੂੰ ਜਿਹੜਾ ਹੈ ਨੋਮੀਨੇਟ ਕੀਤਾ ਜਾਏਗਾ, ਪੁੱਛਗਿੱਛ ਕੀਤੀ ਜਾਏਗੀ। ਲੇਕਿਨ ਪਹਿਲੀ ਵਾਰ ਹੋਇਆ ਹੈ ਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ 328 ਪਾਵਨ ਸਰੂਪਾਂ ਨੂੰ ਲੈ ਕੇ ਪੰਜਾਬ ਭਰ ਦੇ ਵਿੱਚ ਇਸ ਵੇਲੇ ਜਿਹੜੀ ਹੈ ਉਹ ਇੱਕ ਤਰ੍ਹਾਂ ਦੀ ਪੜਤਾਲ ਕੀਤੀ ਜਾ ਰਹੀ ਹੈ ਔਰ ਦੇਖਿਆ ਜਾ ਰਿਹਾ ਕਿਹੜੇ ਕਿਹੜੇ ਠਿਕਾਣਿਆਂ ਤੇ ਕਿਹੜੀ ਕਿਹੜੀ ਭੂਮਿਕਾ ਸੀ, ਉਸ ਨੂੰ ਜਿਹੜਾ ਹੈ ਇਸ ਵੇਲੇ ਦੇਖਿਆ ਜਾ ਰਿਹਾ ਔਰ ਆਉਣ ਵਾਲੇ ਸਮੇਂ 'ਚ ਹੋਰ ਵੱਡੇ ਖੁਲਾਸੇ ਕੀਤੇ ਜਾਣਗੇ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.